ਤੁਸੀਂ ਵੀ ਸਾਰੇ ਤਿਆਰ ਹੋ ਜਾਓ, ਕਿਉਂਕਿ ਹਾਸਿਆਂ ਦੀ ਸੀਰੀਜ਼ ਵਾਪਸ ਆ ਰਹੀ ਹੈ। ਜੀ ਹਾਂ, ਅਮਰਿੰਦਰ ਗਿੱਲ ਲੈ ਕੇ ਆ ਰਹੇ ਨੇ ਚੱਲ ਮੇਰਾ ਪੁੱਤ ਚਾਰ, ਜੋ ਕਿ ਇੱਕ ਅਗਸਤ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ। ਦੱਸ ਦਵਾਂ ਕਿ ਗੱਲ ਸਿਰਫ ਇੱਥੇ ਫਿਲਮ ਦੀ ਨਹੀਂ ਹੈ, ਸਗੋਂ ਸਿਆਸਤ ਦੀ ਵੀ ਚੱਲ ਰਹੀ ਹੈ। ਜੀ ਹਾਂ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਹਿਲਗਾਮ ਅਟੈਕ ਤੋਂ ਬਾਅਦ Punjab ਦੇ ਵਿੱਚ, ਭਾਰਤ ਦੇ ਵਿੱਚ ਪਾਕਿਸਤਾਨ ਐਕਟਰਸ ਨੂੰ ਤੇ ਉਹਨਾਂ ਦੀ ਜਿਹੜਾ ਕਿ ਕੰਟੈਂਟ ਹੈ ਉਹ ਇੰਡੀਆ ਦੇ ਵਿੱਚ ਬੈਨ ਕਰ ਦਿੱਤਾ ਗਿਆ। ਦੱਸ ਦਵਾਂ ਕਿ ਇਸ ਫਿਲਮ ਦੇ ਵਿੱਚ ਵੀ ਅਮਰਿੰਦਰ ਗਿੱਲ ਦੇ ਨਾਲ ਨਾਲ ਇਫਤਖਾਰ ਠਾਕੁਰ, ਨਸੀਮ ਵਿੱਕੀ, ਗੁਰਸ਼ਬਦ ਤੇ ਹੋਰ ਵੀ ਕਈ ਪਾਕਿਸਤਾਨੀ ਐਕਟਰ ਜੋ ਕਿ ਨਜ਼ਰ ਆਉਣ ਵਾਲੇ ਨੇ। ਪਰ ਸਵਾਲ ਇਹ ਹੈ ਕਿ ਭਾਰਤ ਵਿੱਚ ਮਿਲੇਗਾ ਇਸ ਫਿਲਮ ਨੂੰ ਰਿਲੀਜ਼ ਹੋਣ ਦਾ ਹੱਕ? ਕਿਉਂਕਿ ਤੁਸੀਂ ਜਿਵੇਂ ਜਾਣਦੇ ਹੋ, ਇਹਨਾਂ ਫਿਲਮਾਂ ਵਿੱਚ ਪਾਕਿਸਤਾਨੀ ਕਲਾਕਾਰ ਵੀ ਸ਼ਾਮਿਲ ਨੇ ਅਤੇ ਇਹਨਾਂ ਦਿਨੀ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ 'ਚ ਚੱਲ ਰਹੇ ਤਣਾਅ ਦੇ ਕਾਰਨ ਕਈ ਆਵਾਜ਼ਾਂ ਇਹਨਾਂ ਫਿਲਮਾਂ ਦੇ ਰਿਲੀਜ਼ ਦੇ ਖਿਲਾਫ ਵੀ ਆ ਰਹੀਆਂ ਨੇ। ਪਰ ਹੁਣ ਮੈਦਾਨ ਵਿੱਚ ਆ ਗਏ ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ। ਉਹਨਾਂ ਨੇ ਕਿਹਾ ਜੋ ਫਿਲਮਾਂ ਦੋਵਾਂ ਦੇਸ਼ਾਂ ਦੇ ਤਣਾਅ ਤੋਂ ਪਹਿਲਾਂ ਬਣ ਚੁੱਕੀਆਂ ਨੇ, ਉਹਨਾਂ ਨੂੰ ਰੋਕਣਾ ਨਾ ਇਨਸਾਫੀ ਹੋਵੇਗੀ। ਇਸੇ ਲੜੀ ਵਿੱਚ Gippy Grewal ਅਤੇ Ammy Virk ਵਰਗੇ ਕਲਾਕਾਰ ਵੀ ਆਏ ਨੇ, ਜੋ ਕਹਿੰਦੇ ਨੇ ਕਿ ਸਮਰਪਣ ਅਤੇ ਸਾਂਝ ਦੀਆਂ ਫਿਲਮਾਂ ਨੂੰ ਸਿਆਸਤ ਦੀ ਭੇਟ ਨਹੀਂ ਚੜਾਉਣਾ ਚਾਹੀਦਾ। ਦੱਸ ਦਵਾਂ ਕਿ ਚੱਲ ਮੇਰਾ ਪੁੱਤ ਤਿੰਨ ਜੋ ਦੋ ਹਜ਼ਾਰ ਇੱਕੀ ਦੇ ਵਿੱਚ ਰਿਲੀਜ਼ ਹੋਈ ਸੀ, ਉਸਨੇ ਨਾ ਸਿਰਫ ਭਾਰਤ ਤੇ ਪਾਕ ਕਲਾਕਾਰੀ ਸਾਂਝ ਦਾ ਸੁੰਦਰ ਨਮੂਨਾ ਪੇਸ਼ ਕੀਤਾ, ਸਗੋਂ ਬਾਕਸ ਆਫਿਸ ਤੇ ਵੀ ਧਮਾਲ ਕਰ ਦਿੱਤਾ ਸੀ। ਤੇ ਇਸ ਦੇ ਨਾਲ ਹੀ ਹੁਣ ਦੇਖਣਾ ਇਹ ਹੋਏਗਾ ਕਿ ਚੱਲ ਮੇਰਾ ਪੁੱਤ ਚਾਰ ਇੱਕ ਅਗਸਤ ਨੂੰ ਸਿਨੇਮਾ ਦੇ ਦਰਵਾਜ਼ੇ ਖੜਕਾਉਂਦੀ ਹੈ ਕਿ ਨਾ। ਤੁਹਾਡਾ ਕੀ ਕਹਿਣਾ ਇਸ ਦੇ ਵਿੱਚ, ਸਾਨੂੰ ਜ਼ਰੂਰ ਦੱਸਿਓ। ਤੁਸੀਂ ਵੀ ਸਾਰੇ ਤਿਆਰ ਹੋ ਜਾਓ, ਕਿਉਂਕਿ ਹਾਸਿਆਂ ਦੀ ਸੀਰੀਜ਼ ਵਾਪਸ ਆ ਰਹੀ ਹੈ। ਜੀ ਹਾਂ, ਅਮਰਿੰਦਰ ਗਿੱਲ ਲੈ ਕੇ ਆ ਰਹੇ ਨੇ ਚੱਲ ਮੇਰਾ ਪੁੱਤ ਚਾਰ, ਜੋ ਕਿ ਇੱਕ ਅਗਸਤ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ। ਦੱਸ ਦਵਾਂ ਕਿ ਗੱਲ ਸਿਰਫ ਇੱਥੇ ਫਿਲਮ ਦੀ ਨਹੀਂ ਹੈ, ਸਗੋਂ ਸਿਆਸਤ ਦੀ ਵੀ ਚੱਲ ਰਹੀ ਹੈ। ਜੀ ਹਾਂ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਹਿਲਗਾਮ ਅਟੈਕ ਤੋਂ ਬਾਅਦ Punjab ਦੇ ਵਿੱਚ, ਭਾਰਤ ਦੇ ਵਿੱਚ ਪਾਕਿਸਤਾਨ ਐਕਟਰਸ ਨੂੰ ਤੇ ਉਹਨਾਂ ਦੀ ਜਿਹੜਾ ਕਿ ਕੰਟੈਂਟ ਹੈ ਉਹ ਇੰਡੀਆ ਦੇ ਵਿੱਚ ਬੈਨ ਕਰ ਦਿੱਤਾ ਗਿਆ। ਦੱਸ ਦਵਾਂ ਕਿ ਇਸ ਫਿਲਮ ਦੇ ਵਿੱਚ ਵੀ ਅਮਰਿੰਦਰ ਗਿੱਲ ਦੇ ਨਾਲ ਨਾਲ ਇਫਤਖਾਰ ਠਾਕੁਰ, ਨਸੀਮ ਵਿੱਕੀ, ਗੁਰਸ਼ਬਦ ਤੇ ਹੋਰ ਵੀ ਕਈ ਪਾਕਿਸਤਾਨੀ ਐਕਟਰ ਜੋ ਕਿ ਨਜ਼ਰ ਆਉਣ ਵਾਲੇ ਨੇ। ਪਰ ਸਵਾਲ ਇਹ ਹੈ ਕਿ ਭਾਰਤ ਵਿੱਚ ਮਿਲੇਗਾ ਇਸ ਫਿਲਮ ਨੂੰ ਰਿਲੀਜ਼ ਹੋਣ ਦਾ ਹੱਕ? ਕਿਉਂਕਿ ਤੁਸੀਂ ਜਿਵੇਂ ਜਾਣਦੇ ਹੋ, ਇਹਨਾਂ ਫਿਲਮਾਂ ਵਿੱਚ ਪਾਕਿਸਤਾਨੀ ਕਲਾਕਾਰ ਵੀ ਸ਼ਾਮਿਲ ਨੇ ਅਤੇ ਇਹਨਾਂ ਦਿਨੀ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ 'ਚ ਚੱਲ ਰਹੇ ਤਣਾਅ ਦੇ ਕਾਰਨ ਕਈ ਆਵਾਜ਼ਾਂ ਇਹਨਾਂ ਫਿਲਮਾਂ ਦੇ ਰਿਲੀਜ਼ ਦੇ ਖਿਲਾਫ ਵੀ ਆ ਰਹੀਆਂ ਨੇ। ਪਰ ਹੁਣ ਮੈਦਾਨ ਵਿੱਚ ਆ ਗਏ ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ। ਉਹਨਾਂ ਨੇ ਕਿਹਾ ਜੋ ਫਿਲਮਾਂ ਦੋਵਾਂ ਦੇਸ਼ਾਂ ਦੇ ਤਣਾਅ ਤੋਂ ਪਹਿਲਾਂ ਬਣ ਚੁੱਕੀਆਂ ਨੇ, ਉਹਨਾਂ ਨੂੰ ਰੋਕਣਾ ਨਾ ਇਨਸਾਫੀ ਹੋਵੇਗੀ। ਇਸੇ ਲੜੀ ਵਿੱਚ Gippy Grewal ਅਤੇ Ammy Virk ਵਰਗੇ ਕਲਾਕਾਰ ਵੀ ਆਏ ਨੇ, ਜੋ ਕਹਿੰਦੇ ਨੇ ਕਿ ਸਮਰਪਣ ਅਤੇ ਸਾਂਝ ਦੀਆਂ ਫਿਲਮਾਂ ਨੂੰ ਸਿਆਸਤ ਦੀ ਭੇਟ ਨਹੀਂ ਚੜਾਉਣਾ ਚਾਹੀਦਾ। ਦੱਸ ਦਵਾਂ ਕਿ ਚੱਲ ਮੇਰਾ ਪੁੱਤ ਤਿੰਨ ਜੋ ਦੋ ਹਜ਼ਾਰ ਇੱਕੀ ਦੇ ਵਿੱਚ ਰਿਲੀਜ਼ ਹੋਈ ਸੀ, ਉਸਨੇ ਨਾ ਸਿਰਫ ਭਾਰਤ ਤੇ ਪਾਕ ਕਲਾਕਾਰੀ ਸਾਂਝ ਦਾ ਸੁੰਦਰ ਨਮੂਨਾ ਪੇਸ਼ ਕੀਤਾ, ਸਗੋਂ ਬਾਕਸ ਆਫਿਸ ਤੇ ਵੀ ਧਮਾਲ ਕਰ ਦਿੱਤਾ ਸੀ। ਤੇ ਇਸ ਦੇ ਨਾਲ ਹੀ ਹੁਣ ਦੇਖਣਾ ਇਹ ਹੋਏਗਾ ਕਿ ਚੱਲ ਮੇਰਾ ਪੁੱਤ ਚਾਰ ਇੱਕ ਅਗਸਤ ਨੂੰ ਸਿਨੇਮਾ ਦੇ ਦਰਵਾਜ਼ੇ ਖੜਕਾਉਂਦੀ ਹੈ ਕਿ ਨਾ। ਤੁਹਾਡਾ ਕੀ ਕਹਿਣਾ ਇਸ ਦੇ ਵਿੱਚ, ਸਾਨੂੰ ਜ਼ਰੂਰ ਦੱਸਿਓ।